ਇੱਥੇ ਜਿਹੜੇ ਸਾਈਬੇਰੀਅਨ ਬਰਡ ਜਿਹੜੇ ਆ, ਆ ਰਹੇ, ਗੀਜ਼ ਜ਼ਿਆਦਾ ਆ ਰਹੀ ਇੱਥੇ। ਤੇ ਇੱਥੇ ਇਸ ਵਾਰ, ਪਿਛਲੇ ਸਾਲ ਜਿਹੜੀ ਸੀਗੀ 1500 ਤੋਂ, 1200 ਤੋਂ 1500 ਸੀਗੀ। ਉਸ ਤੋਂ ਪਿਛਲੇ ਸਾਲ 1000, 1200 ਦੇ ਲਾਗੇ ਛਾਗੇ ਸੀ। ਇਸ ਸਾਲ ਜਿਹੜੀ ਆ ਸਾਡੇ ਅੰਦਾਜ਼ੇ ਮੁਤਾਬਕ ਜਿਹੜੀ 5000 ਪਲੱਸ ਜਿਹੜੀ ਉਹ ਵੇਖਣ ਨੂੰ ਮਿਲ ਰਹੀ ਆ। ਤੇ ਉਹਦੇ ਵਿੱਚ ਜਿਹੜਾ ਮੇਨ ਕਾਰਨ ਜਿਹੜਾ ਹੈਗਾ ਵਾ, ਉਹਦੇ ਵਿੱਚ ਇੱਕ ਤਾਂ ਹੈਬੀਟੇਟ ਇੰਪਰੂਵਮੈਂਟ ਆ, ਦੂਜਾ ਉਹਦੀ ਪ੍ਰੋਟੈਕਸ਼ਨ ਆ, ਤੀਜਾ ਹੈ ਕਿ ਮੌਸਮ ਜਿਹੜਾ ਵਾ ਉਹ ਬੜਾ ਫੇਵਰੇਬਲ ਆ ਮਾਈਗ੍ਰੇਟਰੀ ਬਰਡ ਵਾਸਤੇ। ਸਾਈਬੇਰੀਆ, Russia, ਇਹਨਾਂ ਸਾਈਡਾਂ ਤੋਂ ਆਉਂਦੇ ਆ, ਕਿਉਂਕਿ ਉੱਥੇ ਜ਼ਿਆਦਾ ਸਨੋਫਾਲ ਹੋਣ ਕਰਕੇ ਫਿਰ ਇਹ ਥੋੜ੍ਹਾ ਜਿਹਾ ਇੱਧਰਲੇ ਪਾਸੇ ਆ ਜਾਂਦੇ ਆ। ਤੇ ਇਹ ਨਵੰਬਰ ਸ਼ੁਰੂ ਦੇ ਵਿੱਚ ਔਰ ਫਰਵਰੀ ਐਂਡ ਤੱਕ ਇਹਨਾਂ ਨੇ ਇੱਥੇ ਰਹਿਣਾ ਆਪਣੇ ਕੋਲ, ਤੇ ਇਸ ਤੋਂ ਬਾਅਦ ਇਹ ਜਿਹੜੇ ਆ ਗਰਮੀ ਹੋਣ ਕਰਕੇ ਫਿਰ ਵਾਪਸ ਚੱਲ ਜਾਂਦੇ ਆ। ਜੀ, ਬਿਲਕੁਲ ਸਹੀ ਗੱਲ ਆ। ਰਣਜੀਤ ਸਾਗਰ ਡੈਮ ਜਿਹੜੀ ਆ ਸਾਡੀ ਵੈਟਲੈਂਡ ਵੀ ਆ, ਤੇ ਇੱਥੇ ਜਿਹੜੇ ਸਾਈਬੇਰੀਅਨ ਬਰਡ ਜਿਹੜੇ ਆ, ਆ ਰਹੇ, ਗੀਜ਼ ਜ਼ਿਆਦਾ ਆ ਰਹੀ ਇੱਥੇ। ਤੇ ਇੱਥੇ ਇਸ ਵਾਰ, ਪਿਛਲੇ ਸਾਲ ਜਿਹੜੀ ਸੀਗੀ 1500 ਤੋਂ, 1200 ਤੋਂ 1500 ਸੀਗੀ। ਉਸ ਤੋਂ ਪਿਛਲੇ ਸਾਲ 1000, 1200 ਦੇ ਲਾਗੇ ਛਾਗੇ ਸੀ। ਇਸ ਸਾਲ ਜਿਹੜੀ ਆ ਸਾਡੇ ਅੰਦਾਜ਼ੇ ਮੁਤਾਬਕ ਜਿਹੜੀ 5000 ਪਲੱਸ ਜਿਹੜੀ ਉਹ ਵੇਖਣ ਨੂੰ ਮਿਲ ਰਹੀ ਆ। ਤੇ ਉਹਦੇ ਵਿੱਚ ਜਿਹੜਾ ਮੇਨ ਕਾਰਨ ਜਿਹੜਾ ਹੈਗਾ ਵਾ, ਉਹਦੇ ਵਿੱਚ ਇੱਕ ਤਾਂ ਹੈਬੀਟੇਟ ਇੰਪਰੂਵਮੈਂਟ ਆ, ਦੂਜਾ ਉਹਦੀ ਪ੍ਰੋਟੈਕਸ਼ਨ ਆ, ਤੀਜਾ ਹੈ ਕਿ ਮੌਸਮ ਜਿਹੜਾ ਵਾ ਉਹ ਬੜਾ ਫੇਵਰੇਬਲ ਆ ਮਾਈਗ੍ਰੇਟਰੀ ਬਰਡ ਵਾਸਤੇ। ਇਹ ਮੋਸਟਲੀ ਸਾਈਬੇਰੀਆ, Russia, ਇਹਨਾਂ ਸਾਈਡਾਂ ਤੋਂ ਆਉਂਦੇ ਆ, ਕਿਉਂਕਿ ਉੱਥੇ ਜ਼ਿਆਦਾ ਸਨੋਫਾਲ ਹੋਣ ਕਰਕੇ ਫਿਰ ਇਹ ਥੋੜ੍ਹਾ ਜਿਹਾ ਇੱਧਰਲੇ ਪਾਸੇ ਆ ਜਾਂਦੇ ਆ। ਤੇ ਇਹ ਨਵੰਬਰ ਸ਼ੁਰੂ ਦੇ ਵਿੱਚ ਔਰ ਫਰਵਰੀ ਐਂਡ ਤੱਕ ਇਹਨਾਂ ਨੇ ਇੱਥੇ ਰਹਿਣਾ ਆਪਣੇ ਕੋਲ, ਤੇ ਇਸ ਤੋਂ ਬਾਅਦ ਇਹ ਜਿਹੜੇ ਆ ਗਰਮੀ ਹੋਣ ਕਰਕੇ ਫਿਰ ਵਾਪਸ ਚੱਲ ਜਾਂਦੇ ਆ।
ਇਸ ਵਾਰ ਇੰਨੇ ਬਰਡਸ ਜ਼ਿਆਦਾ ਆਏ ਪਿਛਲੇ ਸਾਲਾਂ ਦੇ ਨਾਲ, ਕੀ ਕਾਰਨ ਹੈ ਇਸ ਵਾਰ ਕੀ?
ਦੇਖੋ, ਇਹਦੇ ਵਿੱਚ ਇੱਕ ਤੇ ਮੌਸਮ ਜਿਹੜਾ ਬਹੁਤ ਫੇਵਰੇਬਲ ਬਣਿਆ ਹੋਇਆ। ਨੰਬਰ 2, ਐਤਕੀ ਵੈਟਲੈਂਡ ਜਿਹੜੀ ਆ, ਵੈਟਲੈਂਡ ਵਿੱਚ ਜਿਹੜੀ ਰਣਜੀਤ ਸਾਗਰ ਝੀਲ ਜਿਹੜੀ ਆ, ਝੀਲ ਦੇ ਵਿੱਚ ਪਾਣੀ ਜਿਹੜਾ ਉਹ ਮਤਲਬ ਕਿ ਅੱਗੇ ਨਾਲੋਂ ਘੱਟ ਸੀਗਾ। ਉਹਦੇ ਵਿੱਚ ਕਰਕੇ ਜਿਹੜਾ ਜਾਨਵਰ, ਜਿਹੜੇ ਪੰਛੀ ਆ, ਇਹਨਾਂ ਨੂੰ ਉੱਥੇ ਜਿਹੜਾ ਰਹਿਣ ਵਾਸਤੇ, ਖਾਣ ਪੀਣ ਵਾਸਤੇ ਵਧੀਆ ਐਟਮੋਸਫੀਅਰ ਮਿਲਿਆ ਵਾ। ਉਹਦੇ ਕਰਕੇ ਜਿਹੜਾ ਇਹ ਐਤਕੀ ਜ਼ਿਆਦਾ ਆ ਉੱਥੇ।